ਚਾਰਜ ਉਹ ਵੀ ਖੇਡ ਮੈਦਾਨ ਦੇ ਵਿੱਚ ਨੇ। ਹੈਪੀ ਖੱਦਰ ਭਾਜੀ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਔਰ ਸਾਰੀਆਂ ਰਿਸਪੈਕਟਡ ਸ਼ਖਸੀਅਤਾਂ ਇਸ ਵੇਲੇ ਖੇਡ ਮੈਦਾਨ ਦੇ ਅੰਦਰ ਨੇ। ਇਹਨਾਂ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ ਜਾ ਰਿਹਾ ਹੈ। ਸਾਡੇ SSP ਸਾਹਿਬ Kapurthala, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਤਿਕਾਰ। ਆਈਪੀਐਸ SSP Kapurthala ਸਾਡੇ ਮਾਣ ਹੈ। ਸਾਡੇ ਘੁੰਮਣ ਸਾਹਿਬ ਹਲਕਾ ਇੰਚਾਰਜ, ਮੈਂ ਵਿਸ਼ੇਸ਼ ਤੌਰ ਦੇ ਉੱਪਰ ਧੰਨਵਾਦ ਕਰਦਾ ਸਾਡੇ ਐਸਪੀ ਹੈੱਡਕੁਆਰਟਰ ਤੇਜਵੀਰ ਸਿੰਘ ਐਡਵੋਕੇਟ ਸਾਹਿਬ, ਜੋ ਹਲਕਾ ਇੰਚਾਰਜ ਨੇ। ਇਸ ਵੇਲੇ ਇੱਕ ਬੱਚਿਆਂ ਦਾ ਜੋ match ਕਰਵਾਇਆ ਜਾ ਰਿਹਾ ਹੈ, ਸੋ ਖੇਡ ਮੈਦਾਨ ਦੇ ਵਿੱਚ ਨੇ, ਕਿਉਂਕਿ ਪੰਜਾਬ ਦੀਆਂ ਇਹ ਬੱਚੀਆਂ ਪੰਜਾਬ ਦੇ ਵਿੱਚ ਨਹੀਂ, ਵੱਖ-ਵੱਖ ਦੇਸ਼ਾਂ ਦੇ ਵਿੱਚ ਵੀ ਆਪਣੀ kabaddi ਦੇ ਸਿਰ ਦੇ ਉੱਪਰ ਆਪਣੇ ਪੰਜਾਬ ਔਰ ਪੰਜਾਬੀ ਦਾ ਨਾਮ ਇਹਨਾਂ ਨੇ ਉੱਚਾ ਕੀਤਾ, ਆਪਣੇ ਮਾਂ-ਬਾਪ ਦਾ ਸਿਰ ਜਿਹੜਾ ਹੈ ਉਹ ਉੱਚਾ ਕੀਤਾ।
ਜਿਹੜਾ ਟੂਰਨਾਮੈਂਟ ਕਰਵਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤੋਂ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਹੈ। ਅ, ਤ- ਤੁਸੀਂ ਸਾਰੇ ਅੱਜ ਸਾਡੇ ਸਨੇ ਤੋਂ ਅ, ਇੱਕ ਵਾਰ ਕਹਿ ਕੇ ਸਾਰੇ ਇਕੱਠੇ ਹੋ ਗਏ ਹੋ। ਇੱਥੇ ਜਿਹੜਾ ਆ ਸਾਡਾ ਉਪਰਾਲਾ ਹੈਗਾ ਕਿ ਅਸੀਂ ਪੰਜਾਬ ਨੂੰ ਨ- ਨਸ਼ਾ ਮੁਕਤ ਕਰੀਏ, ਜਿਹੜੀ ਸੀਐਮ ਸਾਹਿਬ ਦੀ ਸਾਰੀ ਤਮੰਨਾ ਹੈ, ਸਾਡੇ ਡੀਐਸ DGP ਸਾਹਿਬ ਦਾ ਹੁਕਮ ਹੈ ਕਿ ਜੀ ਪੰਜਾਬ ਨੂੰ ਅਸੀਂ ਨ- ਨਸ਼ਾ ਮੁਕਤ ਕਰਨਾ ਹੈ। ਉਸ ਕਰਕੇ ਅਸੀਂ ਅ, ਤੁਹਾਡੇ ਹਲਕਾ ਇੰਚਾਰਜ ਹਰਸਿਮਰਨ ਘੁੰਮਣ ਜੀ ਦਾ ਵੀ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਲੋਕਾਂ ਨੂੰ ਪ੍ਰੇਰਿਤ ਕਰਕੇ ਇੱਥੇ ਬੁਲਾਇਆ। ਅਸੀਂ ਜਿਹੜੀ ਨਡਾਲਾ ਦੀ ਜਨਤਾ ਹੈ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਤੁਸੀਂ ਅੱਜ ਸ਼ਾਮ ਨੂੰ ਸ- ਆ ਕੇ ਸਾਰੇ ਇੱਥੇ ਅ, ਇਹ ਉਪਰਾਲਾ ਜਿਸੀ ਜਿਹੜਾ ਅਸੀਂ ਕਰ ਰਹੇ ਹਾਂ, ਇਹਨਾਂ ਦੇ ਵਿੱਚ ਨਾ ਸਾਡਾ ਬਹੁਤ ਬਹੁਤ ਸਹਿਯੋਗ ਕੀਤਾ ਹੈ। ਅਸੀਂ ਸਾਰੇ ਅ, ਜਿੰਨੇ ਵੀ ਖਿਡਾਰੀ ਇੱਥੇ ਆਏ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਡਿਸਪਾਈਟ ਜਿਹੜਾ ਉਹਨਾਂ ਦਾ ਬਿਜ਼ੀ ਸ਼ੈਡਿਊਲ ਹੈ, ਉਸਕੇ ਬਾਅਦ ਵੀ ਨਾ ਉਹਨਾਂ ਨੇ ਇਹ ਜਿਹੜਾ ਅ, ਅਸੀਂ ਅ, ਉਪਰਾਲਾ ਕਰ ਰਹੇ ਹਾਂ, ਇਸਮੇਂ ਬੜ੍ਹ ਚੜ੍ਹ ਕੇ ਅ, ਅ, ਸਾਡੇ ਨਾਲ ਸਹਿਯੋਗ ਕੀਤਾ ਹੈ। ਔਰ ਤੋ ਜਿੰਨੇ ਵੀ ਅ, ਬੱਚੇ ਹੈ ਨਡਾਲੇ ਕੇ ਜਾਂ ਪੰਜਾਬ ਕੇ, ਅਸੀਂ ਉਹਨਾਂ ਨੂੰ ਵੀ ਅੱਜ ਬੇਨਤੀ ਕਰਦੇ ਹਾਂ ਕਿ ਤੁਸੀਂ ਅ, ਪੰਜਾਬ ਦੇ ਵਿੱਚ ਰਹਿ ਰਹੇ ਹੋ, ਇੱਥੇ ਸਪੋਰਟਸ ਖੇਲਣ ਦਾ ਬਹੁਤ ਮੌਕਾ ਮਿਲਦਾ ਹੈ। ਤੁਸੀਂ ਆਪਣੇ ਨਸ਼ਾ ਛੱਡ ਕੇ ਖੇਲਾਂ ਵੱਲ ਆਓ, ਤੁਹਾਨੂੰ ਬਹੁਤ ਮੌਕੇ ਮਿਲਨੇ ਹੈ। ਜੋ ਖੇਲ ਖੇਲ ਨੂੰ ਅਪਣਾਊਗਾ, ਉਹਨੂੰ ਸਰਕਾਰ ਭਰਤੀ ਵੀ ਕਰਦੀ ਹੈ, ਡੀਐਸਪੀ ਵੀ ਕਰਦੀ ਹੈ, ਇੰਸਪੈਕਟਰ ਵੀ ਕਰਦੀ ਹੈ। ਇਹ ਸਭ ਬੜੀ ਮਾਣ ਦੀ ਨੌਕਰੀਆਂ ਹੈ। ਸਾਡੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ, ਸਾਡੇ ਦੋ ਜਿਹੜੇ ਅਫਸਰ ਹੈ, ਇਹ ਖਿਲਾੜੀ ਹੈ। ਤਾਂ ਅਸੀਂ ਤੁਹਾਨੂੰ ਤੁਹਾਨੂੰ ਵੀ ਸਾਰਿਆਂ ਨੂੰ ਰਿਕੁਐਸਟ ਕਰਦੇ ਹਾਂ ਕਿ ਤੁਸੀਂ ਨਾ ਆਪਣਾ ਖੇਲ ਕੋ ਅਪਣਾਓ ਔਰ ਨਸ਼ਾ ਛੱਡ ਕੇ ਤੁਸੀਂ ਤੁਹਾਨੂੰ ਜਿਹੜੀ ਵੀ ਮਦਦ ਦੀ ਲੋੜ ਹੈ, ਉਹ ਪੰਜਾਬ ਪੁਲਿਸ ਕਰੇਗੀ। ਅਸੀਂ ਤੁਹਾਡੀ ਸੇਵਾ ਵਿੱਚ ਦਿਨ ਰਾਤ ਹਾਜ਼ਰ ਹਾਂ ਔਰ ਆਗੇ ਵੀ ਅਸੀਂ ਇਸ ਤਰ੍ਹਾਂ ਕੇ ਪ੍ਰੋਗਰਾਮ ਕਰਦੇ ਰਵਾਂਗੇ। ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ।